ਫੁਟਬਾਲ ਕਲੱਬ ਕੁਰਾਲੀ ਦੇ ਵੱਲੋਂ ਚੱਲ ਰਹੇ ਟੂਰਨਾਮੈਂਟ ਦੇ ਵਿੱਚ ਆਏ ਹੋਏ ਮੁੱਖ ਮਹਿਮਾਨਾਂ ਨੇ ਦਿੱਤੀ ਬਹੁਤ ਹੀ ਵਧੀਆ ਸਪੀਚ ਤੇ ਜੋ ਖਿਡਾਰੀਆਂ ਦੇ ਨਾਲ ਕੋਚ ਸਾਹਿਬਾਨ ਆਏ ਸਨ ਮੋਹਾਲੀ ਤੋਂ ਤੇ ਖਿਡਾਰੀਆਂ ਦੇ ਜੋ ਮਾਤਾ ਪਿਤਾ ਉਹਨਾਂ ਦੇ ਨਾਲ ਸਨ, ਉਹਨਾਂ ਨੇ ਵੀ ਕਲੱਬ ਦੀ ਕੀਤੀ ਬਹੁਤ ਹੀ ਤਾਰੀਫ ਕਿ ਕਲੱਬ ਦੇ ਵੱਲੋਂ ਇੰਨਾ ਵਧੀਆ ਅਰੇਂਜਮੈਂਟ ਸੀ, ਕਿਸੇ ਚੀਜ਼ ਦੀ ਘਾਟ ਨਹੀਂ ਸੀ। ਸੋ ਜੋ ਮੁੱਖ ਮਹਿਮਾਨ ਸਨ, ਉਹਨਾਂ ਨੇ ਵੀ ਬੱਚਿਆਂ ਖਿਡਾਰੀਆਂ ਨੂੰ ਦੱਸਿਆ ਕਿ ਆਪਾਂ ਨੂੰ ਇਸ ਖੇਡ ਦੇ ਨਾਲ ਜੁੜਨਾ ਚਾਹੀਦਾ ਹੈ ਤਾਂ ਜੋ ਨਸ਼ਿਆਂ ਤੋਂ ਦੂਰ ਰਹਿ ਸਕਣ।
ਅਸੀਂ ਅੱਜ ਆਪਣੀ ਗਮਾਡਾ ਟੀਮ ਮੋਹਾਲੀ ਵੱਲੋਂ ਆਪਣੇ ਬੱਚਿਆਂ ਨੂੰ ਕੁਰਾਲੀ ਸਪੋਰਟਸ ਕੰਪਲੈਕਸ ਦੇ ਵਿੱਚ ਖੇਲਣ ਲਈ ਲੈ ਕੇ ਆਏ ਸੀ, ਜਿਨ੍ਹਾਂ ਵਿੱਚ ਸਾਡਾ ਪਹਿਲਾ ਸਥਾਨ ਪ੍ਰਾਪਤ ਕੀਤਾ ਮੋਹਾਲੀ ਟੀਮ ਨੇ ਗਮਾਡਾ ਵੱਲੋਂ। ਤੇ ਉਹਦੇ ਵਿੱਚ ਬੱਚਿਆਂ ਨੂੰ ਵੱਧ ਤੋਂ ਵੱਧ ਆਪਣਾ ਨਸ਼ਿਆਂ ਤੋਂ ਮੁਕਤ ਕਰਨਾ ਚਾਹੀਦਾ ਤੇ ਆਪਣੇ ਵੱਧ ਤੋਂ ਵੱਧ ਬੱਚਿਆਂ ਨੂੰ ਖੇਡਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਰੁਝਾਨ ਹੋਣਾ ਚਾਹੀਦਾ, ਜਿਹਦੇ ਵਿੱਚ ਬੱਚੇ ਵੱਧ ਤੋਂ ਵੱਧ ਆਪਣੇ ਪੇਰੈਂਟਸ ਦਾ ਨਾਮ ਰੋਸ਼ਨ ਕਰਨ ਤੇ ਸਟਰੈਂਥ ਕਾਫੀ ਜਿਹੜੀ ਹੈ ਸਪੋਰਟਸ ਦੇ ਵਿੱਚ ਬੱਚਿਆਂ ਨੂੰ ਵੱਧ ਤੋਂ ਵੱਧ ਆਪਣੀ ਜੋੜੋ ਪੇਰੈਂਟਸ ਨੂੰ, ਜੋ ਬੱਚੇ ਆਪਣੇ ਅੱਗੇ ਜਾਣ ਤੇ ਇਹਨਾਂ ਨੂੰ ਆਪਣਾ ਉਜਵਲ ਭਵਿੱਖ ਬਣਾਉਣ ਦਾ ਸੁਨਹਿਰੀ ਮੌਕਾ ਮਿਲੇ। ਮੋਹਾਲੀ ਟੀਮ ਵੱਲੋਂ ਸਾਰੇ ਮੁਬਾਰਕਾਂ ਸੁਰਜੀਤ ਸਰ ਔਰ ਇਸ ਕਲੱਬ ਦਾ ਧੰਨਵਾਦ ਬਹੁਤ ਬਹੁਤ।
ਇਸ ਕਲੱਬ ਦਾ ਵੀ
ਸਾਨੂੰ ਬਹੁਤ ਅੱਛਾ ਲੱਗਿਆ ਜੀ। ਫਸਟ ਟਾਈਮ ਇੱਥੇ ਕੁਰਾਲੀ ਦੇ ਵਿੱਚ ਆਏ ਹਾਂ ਆਪਣੇ ਬੱਚਿਆਂ ਨੂੰ ਲੈ ਕੇ, ਜਿਹਦੇ ਵਿੱਚ ਇਹਨਾਂ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ।
ਸੋ ਕਲੱਬ ਵੱਲੋਂ ਪੂਰੇ ਇੰਤਜ਼ਾਮ ਕੀਤੇ ਗਏ ਜੀ ਖਾਣ ਪੀਣ ਦਾ ਜੀ।
ਪੂਰੇ ਇੰਤਜ਼ਾਮ ਤੇ ਲੰਗਰ ਦਾ ਬਹੁਤ ਅੱਛਾ ਇੰਤਜ਼ਾਮ ਕੀਤਾ ਗਿਆ, ਚਾਹ ਦਾ, ਪਾਣੀ ਦਾ। ਸਾਨੂੰ ਲੰਗਰ ਬੜਾ ਸਵਾਦ ਲੱਗਿਆ।
ਠੀਕ ਹੈ ਜੀ। ਚਲੋ ਕੁਰਾਲੀ, ਇੱਕ ਗੱਲ ਤੁਹਾਨੂੰ ਹੋਰ ਦੱਸਾਂ ਜੀ ਮੈਂ, ਸਾਡਾ ਕੁਰਾਲੀ ਧਾਰਮਿਕ ਥਾਵਾਂ ਤੇ ਤੇ ਲੰਗਰ ਦੇ ਵਿੱਚ ਇੱਕ ਨੰਬਰ ਹੈ ਜੀ। ਕੋਈ ਵੀ ਪੰਜਾਬ ਇੰਡੀਆ ਦਾ ਕੋਨਾ ਨਹੀਂ ਹੈ ਜਿੱਥੇ ਸਾਡੇ ਕੁਰਾਲੀ ਤੋਂ ਲੰਗਰ ਨਾ ਜਾਂਦਾ ਹੋਵੇ ਜੀ। ਇਹ ਤਾਂ ਇੱਕ ਛੋਟਾ ਜਿਹਾ ਸਿਰਫ ਤੁਹਾਡਾ ਮੈਚ ਸੀ ਅੱਜ। ਸੋ ਸਾਡੇ ਚੈਨਲ ਵੱਲੋਂ ਵੀ ਤੁਹਾਨੂੰ ਢੇਰ ਸਾਰੀਆਂ ਮੁਬਾਰਕਾਂ ਜੀ।
Thank you very much, sir.
ਸਾਹਿਬ, ਇਹ ਕੁਰਾਲੀ ਦੇ ਵਿੱਚ ਫੁੱਟਬਾਲ ਟੂਰਨਾਮੈਂਟ ਚੱਲ ਰਿਹਾ, ਜਿਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਇਹ ਆਪਾਂ ਇੱਕ ਪਿੰਡ open football tournament football club Kurali ਵੱਲੋਂ ਕਰਵਾ ਰਹੇ ਹਾਂ ਜੀ ਤੇ 22, 23, 24 ਤਰੀਕ ਨੂੰ ਸ਼ੁਰੂ ਹੋਇਆ, ਅੱਜ ਇਹਦਾ ਲਾਸਟ ਦਿਨ ਹੈ ਜੀ। ਤੇ ਸੈਮੀਫਾਈਨਲ ਮੈਚ ਹੁਣ ਟੀਮਾਂ ਖੇਡ ਕੇ ਫਾਈਨਲ ਵਿੱਚ ਪਹੁੰਚੀਆਂ ਜੀ। ਕੁਰਾਲੀ ਤੇ ਚਤਾਮਲੀ ਦੀ ਟੀਮ ਫਾਈਨਲ ਵਿੱਚ ਪਹੁੰਚੀ ਹੈ ਜੀ, ਜਿਸ ਵਿੱਚ ਕਿ 22 ਟੀਮਾਂ ਨੇ ਭਾਗ ਲਿਆ ਆਪਣੇ ਟੂਰਨਾਮੈਂਟ ਵਿੱਚ। ਆਪਣੇ ਆਪਣੇ ਮੈਚ ਜਿੱਤ ਕੇ ਇਹ ਦੋਨੋਂ ਟੀਮਾਂ ਫਾਈਨਲ 'ਚ ਪਹੁੰਚੀਆਂ ਤੇ ਅੰਡਰ 14 ਦਾ ਤੇ ਅੰਡਰ 17 ਦਾ ਉਹ ਵੀ ਟੀਮਾਂ ਸੀਗੀਆਂ ਸਾਡੇ ਕੋਲ, ਉਹ ਵੀ ਫਾਈਨਲ ਮੈਚ 14 ਦਾ ਹੋ ਲਿਆ ਜੀ, ਉਹ ਮੋਹਾਲੀ ਦੀ ਟੀਮ ਜਿੱਤ ਗਈ ਹੈ ਤੇ ਕੁਰਾਲੀ ਤੇ ਮੋਹਾਲੀ ਦਾ ਅੰਡਰ 14 ਦਾ ਮੈਚ 17 ਦਾ ਹੋਣ ਲੱਗਿਆ, ਜਿਸ ਦਾ ਨਤੀਜਾ ਹੁਣ ਮੈਚ ਤੋਂ ਬਾਅਦ ਆ ਜਾਏਗਾ ਜੀ।
ਸੋ ਇਹ ਤੁਹਾਡਾ ਬਹੁਤ ਵਧੀਆ ਉਪਰਾਲਾ ਹੈ ਜੀ। ਤਕਰੀਬਨ ਮੋਹਾਲੀ ਤੋਂ ਵੀ ਟੀਮਾਂ ਆਈਆਂ ਸਨ, ਮੋਹਾਲੀ ਦੀ ਟੀਮ ਜੇਤੂ ਰਹੀ ਹੈ ਜੀ।
ਹਾਂਜੀ।
ਸੋ ਉਹਨਾਂ ਨੇ ਵੀ ਤੁਹਾਡੇ ਕਲੱਬ ਦੇ ਬਾਰੇ ਬਹੁਤ ਵਧੀਆ ਵਿਚਾਰ ਰੱਖੇ ਜੀ ਵੀ ਤੁਸੀਂ ਇੱਕੋ ਹਰ ਤਰ੍ਹਾਂ ਦਾ ਜੋ ਕਿ ਅਰੇਂਜਮੈਂਟ ਕੀਤਾ ਹੋਇਆ ਜੀ ਉਰੇ, ਚਾਹ ਦਾ, ਪਾਣੀ ਦਾ, ਯਾਨੀ ਕਿ ਕੋਈ ਦਿੱਕਤ ਨਹੀਂ ਸੀਗੀ ਜੀ।
ਹਾਂਜੀ, ਹਾਂਜੀ, ਹਾਂਜੀ। ਇਹ ਬਸ ਭਾਈਆਂ ਦੇ ਸਹਿਯੋਗ ਨਾਲ ਜੀ, ਸਾਰੇ ਕਲੱਬ ਦੇ ਮੈਂਬਰਾਂ ਦੇ ਸਹਿਯੋਗ ਨਾਲ ਤੇ ਲੰਗਰ ਚੱਲ ਰਿਹਾ ਜੀ 3 ਦਿਨ ਦਾ ਲਗਾਤਾਰ ਤੇ ਚਾਹ ਪਾਣੀ ਦਾ ਆਪਣਾ ਪੂਰਾ ਪ੍ਰਬੰਧ ਚੱਲ ਰਿਹਾ ਜੀ। ਬਹੁਤ ਸਾਰੇ ਕਲੱਬ ਦੇ ਮੈਂਬਰਾਂ ਦੇ ਸਹਿਯੋਗ ਨਾਲ ਜੀ ਵਧੀਆ ਇਹ ਮੈਚ ਟੂਰਨਾਮੈਂਟ ਨੇਪਰੇ ਚੜ੍ਹਾਵਾਂਗੇ।
ਸੋ ਆਉਣ ਵਾਲੀ ਜੋ ਨਵੀਂ ਜਨਰੇਸ਼ਨ ਹੈ ਆਪਣੀ, ਉਹਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਵੀ ਵੱਧ ਤੋਂ ਵੱਧ ਗੇਮਾਂ ਦੇ ਨਾਲ ਜੁੜੋ ਜੀ?
ਇਹ ਤਾਂ ਦੇਖੋ, ਅੱਜ ਕੱਲ੍ਹ ਆਪਾਂ ਇੱਕ ਤਾਂ ਫੋਨ ਨੇ ਬੱਚੇ ਸਾਡੇ ਬਹੁਤ ਖਰਾਬ ਕਰੇ ਵੇ ਆ, ਨਸ਼ਿਆਂ ਵੱਲ ਨੂੰ ਬੱਚੇ ਜਾ ਰਹੇ ਆ। ਇਹੀ ਸਭ ਨੂੰ ਸੁਝਾਅ ਹੈ ਵੀ ਪੇਰੈਂਟਸ ਨੂੰ ਜ਼ਿਆਦਾ, ਆਪਣੇ ਬੱਚਿਆਂ ਨੂੰ ਤੁਸੀਂ ਗਰਾਊਂਡ ਨਾਲ ਜੋੜੋ। ਜਿੰਨੇ ਗਰਾਊਂਡ ਵਿੱਚ ਟਾਈਮ ਬੱਚੇ ਦੇਣਗੇ, ਉਨਾ ਤੁਹਾਨੂੰ ਇਹ ਫੋਨ ਤੋਂ ਅਤੇ ਨਸ਼ਿਆਂ ਤੋਂ ਆਪਾਂ ਦੂਰ ਰਹਿ ਸਕਦੇ ਹਾਂ ਤੇ ਆਪਣੀ ਹੈਲਥ ਔਰ ਆਪਣਾ ਸਰੀਰ ਵਧੀਆ ਤਰੀਕੇ ਨਾਲ ਰਹਿ ਸਕਦਾ ਹੈ।
Thank you ਜੀ।
ਓਕੇ।
ਜੀ ਸਰ, ਤੁਸੀਂ ਅੱਜ KURALI ਟੂਰਨਾਮੈਂਟ ਫੁੱਟਬਾਲ ਦਾ ਚੱਲ ਰਿਹਾ, ਇੱਥੇ ਪਹੁੰਚੇ ਹੋ, ਇਹਦੇ ਬਾਰੇ ਜਰਾ ਜਾਣਕਾਰੀ ਦਿਓ ਸਰ।
ਜਿਹੜਾ ਕੁਰਾਲੀ ਆ, ਇਹ ਫੁੱਟਬਾਲ ਦਾ ਘਰ ਆ ਤੇ ਇੱਥੇ ਤਾਂ ਮਤਲਬ ਬੜੇ ਬੜੇ ਪਲੇਅਰ ਹੋ ਗਏ। ਅਸੀਂ ਵੀ ਖਾਲਸਾ ਸਕੂਲ ਕੁਰਾਲੀ ਤੇ, ਜਿੱਕਣ ਹੁਣ ਮੇਰੇ ਬੇਟੇ ਦੀ ਤੁਸੀਂ ਗੱਲ ਕਰਦੇ ਆ, ISL ਖੇਡਦਾ, ਇਹ ਕੁਰਾਲੀ ਨਾਮ ਲੈਣਾ ਸਿੰਘ ਕੋਚ ਕੋਲ ਇੱਥੇ ਖੇਡਿਆ। ਮੈਂ ਰੋਪੜ ਤੇ ਰੋਜ਼ ਆਇਆ ਕਰਦਾ ਸੀਗਾ। ਕੁਰਾਲੀ ਵਿੱਚ ਤਾਂ ਇੰਨੀ ਟੈਲੈਂਟ ਪਈ ਆ, ਇੰਨੇ ਇੰਨੇ ਵਧੀਆ ਪਲੇਅਰ ਆ, ਵਧੀਆ ਵਧੀਆ ਕੋਚ ਹੈਗੇ ਆ। ਤੇ ਪਹਿਲਾਂ ਚਲੋ ਜੋ ਨਾਮ ਲੈਣਾ ਸਿੰਘ ਸੀਗੇ, ਉਹਨਾਂ ਵਿਚਾਰੇ ਸਵਰਗਵਾਸ ਹੋ ਗਏ। ਹੁਣ ਉਹਦੇ ਬਾਅਦ ਇਹ ਗੁਰਜੀਤ ਸਿੰਘ ਲੱਗਿਆ ਹੋਇਆ ਹੈ ਜੀ, ਜਸਮੀਤ ਵੀ ਹੈਗਾ ਆਪਣੇ, ਮਤਲਬ ਬਹੁਤ ਅੱਛਾ ਨੂੰ ਟ੍ਰੇਨਿੰਗ ਦੇ ਰਿਹਾ। ਤੇ ਉਮੀਦ ਅੱਜ ਕਣਾ ਅੱਜ ਮੈਂ ਦੇਖਿਆ, ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮਾਵਾਂ ਆਪਣੇ ਬੱਚਿਆਂ ਨੂੰ ਲੈ ਕੇ ਆਈਆਂ ਫੁੱਟਬਾਲ ਦੇ ਵਿੱਚ। ਇਹ ਸ਼ੁਭ ਸੰਕੇਤ ਆ, ਜਿਹਦੀ ਮਾਂ ਲੈ ਕੇ ਆ ਰਹੀ ਹੈ, ਉਹ ਬੱਚਾ ਅੱਗੇ ਜਾਏਗਾ ਹੀ ਜਾਏਗਾ।
ਸੋ ਤੁਸੀਂ ਅੱਜ ਕੱਲ੍ਹ ਦੇ ਨੌਜਵਾਨ ਨੇ ਜਿਹੜੇ ਕਹਿੰਦੇ ਨਸ਼ੇ ਦੇ ਬਹੁਤ ਜ਼ਿਆਦਾ ਧੱਕੇ ਚੜ੍ਹ ਗਏ ਨੇ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਨਸ਼ਿਆਂ ਦਾ ਤਾਂ ਸਿੱਧੂ ਇੱਕ ਉੱਥੇ ਪੁਲਿਸ ਦੀ ਮੀਟਿੰਗ ਹੋਈ ਸੀਗੀ, ਮੈਂ ਵੀ ਗਿਆ ਸੀਗਾ ਨਸ਼ਿਆਂ ਦੇ ਤੇ DIG madam ਆਏ ਵੇ ਸੀਗੇ। ਮੈਂ ਤਾਂ ਇਹ ਉਹਨਾਂ ਨੂੰ ਕਿਹਾ ਹੈਗਾ ਵੀ ਤੁਸੀਂ ਨਾ ਜਿਹੜਾ ਵੱਧ ਤੇ ਵੱਧ ਪੁਲਿਸ ਵਾਲੇ ਆ, ਰਾਜਪਾਲ ਜੀ ਵੀ ਉੱਥੇ ਬੈਠੇ ਸੀ, ਹਾਕੀ ਵਾਲੇ ਇੰਡੀਆ ਦੇ ਕੋਚ, ਤੁਸੀਂ ਸਪੋਰਟਸ ਕਲੱਬਾਂ ਨਾਲ ਤੁਸੀਂ ਮੇਲ ਜੋਲ ਵਧਾਓ, ਉਹਨਾਂ ਦਾ ਆਪਣਾ ਅਕਸ ਠੀਕ ਕਰੋ। ਜੇ ਮਿਲੂਗੇ ਤਾਂ ਜਿਹੜਾ ਵੀ ਪਲੇਅਰ ਗੇਮ 'ਚ ਆਊਗਾ, ਉਹ ਨਸ਼ਿਆਂ ਤੇ ਦੂਰ ਜਾਊਗਾ। ਜਿਹਨੇ ਹੁਣ 2 ਘੰਟੇ ਥੋੜ੍ਹੇ ਖੇਲਣਾ, ਦੋ ਮੈਚ ਜਿਹੜੇ ਸਵੇਰ ਤੇ ਖੇਲਣਾ, ਉਹ ਕਿਵੇਂ ਜਾਊਗਾ? ਮਸੀਂ ਉਹਨੂੰ ਫਿਰ ਨੀਂਦ ਆਉਂਦੀ ਹੈ ਵਿਚਾਰੇ ਨੂੰ, ਮਸੀਂ ਮੰਜਾ ਮਿਲਦਾ ਖਾਣੇ ਨੂੰ। ਨਸ਼ਾ ਤੇ ਦੂਰ ਤਾਂ ਰਹਿਣਾ ਹੀ ਪਏਗਾ ਜੇ ਮਤਲਬ ਉਹਨਾਂ ਨੇ ਅੱਗੇ ਜਾਣਾ ਹੈਗਾ।
ਠੀਕ ਹੈ, thank you ਜੀ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕ ਭਰਾਵਾਂ ਨੂੰ। ਇਹ ਫੁੱਟਬਾਲ ਟੂਰਨਾਮੈਂਟ ਫੁੱਟਬਾਲ ਕਲੱਬ ਕੁਰਾਲੀ ਵੱਲੋਂ ਕਰਵਾਇਆ ਜਾ ਰਿਹਾ ਹੈ ਤੇ ਪੂਰੇ ਸ਼ਹਿਰ ਨਿਵਾਸੀਆਂ ਦਾ ਸਹਿਯੋਗ ਹੈ ਇਹਦੇ 'ਚ। ਤੇ ਕੁਰਾਲੀ ਦੇ ਇਹ ਫੁੱਟਬਾਲ ਸਟੇਡੀਅਮ ਦੇ ਵਿੱਚ ਹੋ ਰਿਹਾ ਹੈ। ਤਕਰੀਬਨ 22 ਟੀਮਾਂ ਆਲ ਓਪਨ ਦੀਆਂ ਪਹੁੰਚੀ ਸਾਡੇ ਕੋਲ, ਚਾਰ ਟੀਮਾਂ ਅੰਡਰ 14 ਦੀਆਂ ਤੇ ਚਾਰ ਟੀਮਾਂ ਅੰਡਰ 17 ਦੀਆਂ। ਅੱਜ ਸਾਡਾ ਲਾਸਟ ਫੇਸ ਹੈ, ਆਖਰੀ ਦਿਨ ਹੈ ਮੈਚਾਂ ਦਾ। ਅੱਜ ਫਾਈਨਲ ਮੈਚ ਤੇ ਸੈਮੀ ਫਾਈਨਲ ਮੈਚ ਹੋਣੇ ਨੇ। ਪਹਿਲਾ ਸੈਮੀਫਾਈਨਲ ਆਲ ਓਪਨ ਦਾ ਹੋ ਕੇ ਹਟਿਆ ਕੁਰਾਲੀ ਤੇ ਕੁਬਹਿੜੀ ਦੇ ਦਰਮਿਆਨ, ਜਿਸ ਦੇ ਵਿੱਚ ਕੁਰਾਲੀ ਦੀ ਟੀਮ 1-0 ਨਾਲ ਜੇਤੂ ਰਹੀ ਐਕਸਟਰਾ ਟਾਈਮ ਦੇ ਵਿੱਚ। ਦੂਜਾ ਮੈਚ ਹੁਣ ਇਹ ਬੱਚਿਆਂ ਦਾ ਅੰਡਰ 14 ਦਾ ਫਾਈਨਲ ਮੈਚ ਚੱਲ ਰਿਹਾ ਹੈ ਮੋਹਾਲੀ ਤੇ ਕੁਰਾਲੀ ਦੀ ਟੀਮ ਦਾ। ਇਸ ਤੋਂ ਬਾਅਦ ਅੰਡਰ 17 ਦਾ ਮੈਚ ਹੈ ਮੋਹਾਲੀ ਤੇ ਕੁਰਾਲੀ ਦੀ ਟੀਮ ਦਾ। ਉਸ ਤੋਂ ਬਾਅਦ ਨੈਕਸਟ ਸੈਮੀਫਾਈਨਲ ਹੋਣਾ ਹੈ। ਬਹੁਤ ਵਧੀਆ ਮੈਚ ਹੋ ਰਹੇ ਨੇ, ਵਧੀਆ ਟੀਮਾਂ ਪਹੁੰਚੀਆਂ ਹੋਈਆਂ ਨੇ, ਬਹੁਤ ਵਧੀਆ ਦਰਸ਼ਕ ਵੀ ਪਹੁੰਚੇ ਹੋਏ ਨੇ, ਮੌਸਮ ਵੀ ਬਹੁਤ ਵਧੀਆ ਹੈ, ਖਾਣ ਪੀਣ ਦਾ, ਲੰਗਰ ਪਾਣੀ, ਚਾਹ ਪਾਣੀ ਦਾ ਪੂਰਾ ਪ੍ਰਬੰਧ ਹੈ। ਸੋ ਮੈਂ ਵਧਾਈ ਦਿੰਦਾ ਸਾਰੇ ਹੀ ਕਲੱਬ ਮੈਂਬਰ ਸਾਹਿਬਾਨਾਂ ਨੂੰ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਆ, ਸਾਰਿਆਂ ਨੇ, ਕਿਸੇ ਇੱਕ ਦਾ ਕੀ ਨਾਂ ਲੈਣਾ, ਸਾਰੇ। ਅਤੇ ਹੋਰ ਸਾਡੇ ਗੈਸਟ ਪਤਵੰਤੇ ਸੱਜਣ ਪਹੁੰਚੇ ਹੋਏ, ਉਹਨਾਂ ਦਾ ਵੀ ਅਸੀਂ ਜੀ ਆਇਆਂ ਨੂੰ welcome ਆਖਦੇ ਹਾਂ ਜੀ।
ਪਹਿਲਾਂ ਤਾਂ ਜੀ ਅਸੀਂ ਆਪਣਾ ਕੁਰਾਲੀ ਟੂਰਨਾਮੈਂਟ ਕਮੇਟੀ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਆਹ ਟੂਰਨਾਮੈਂਟ ਬੜੇ ਵਧੀਆ ਤਰੀਕੇ ਨਾਲ 3 ਦਿਨਾਂ ਤੋਂ ਚੱਲ ਰਿਹਾ ਜੀ। ਅੱਜ ਸੈਮੀਫਾਈਨਲ ਤੇ ਫਾਈਨਲ ਮੈਚ ਹੋਣੇ ਆ। ਤਕਰੀਬਨ ਅਸੀਂ ਸਾਰੇ ਪਿੰਡਾਂ ਨੂੰ ਇਹੀ ਸਪੋਰਟਸ ਦੇ ਤੌਰ ਤੇ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਜੀ, ਕਿਉਂਕਿ ਅੱਜ ਕੱਲ੍ਹ ਜੋ ਆਪਣੇ ਪੰਜਾਬ 'ਚ ਨਸ਼ਿਆਂ ਦਾ ਦੌਰ ਚੱਲ ਰਿਹਾ ਜੀ, ਇਹਨੂੰ ਦੂਰ ਕਰਨ ਲਈ ਅਸੀਂ ਇਹ ਖੇਡਾਂ ਸਾਡੇ ਲਈ ਬਹੁਤ ਜ਼ਰੂਰੀ ਹਨ ਜੀ, ਤਾਂ ਕਿ ਸਾਨੂੰ ਆਪਣੇ ਏਰੀਏ 'ਚ ਸਾਡੇ ਪਹਿਲਾਂ ਕਾਫੀ ਟੂਰਨਾਮੈਂਟ ਹੁੰਦੇ ਸੀਗੇ ਜੀ, ਤੇ ਹੁਣ ਕਾਫੀ ਟਾਈਮ ਤੋਂ ਸਾਡੇ ਵੀ ਫੁੱਟਬਾਲ ਦਾ ਕਰੇਜ ਕਾਫੀ ਘੱਟ ਹੋਇਆ ਜੀ। ਤਕਰੀਬਨ ਅਸੀਂ ਇਹੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਸਾਡੇ ਖੇਡ ਪ੍ਰੇਮੀਆਂ ਨੂੰ ਵੀ ਆਪਾਂ ਨੂੰ ਰਲ ਮਿਲ ਕੇ ਸਾਰੇ ਪਿੰਡਾਂ ਵਿੱਚ ਟੂਰਨਾਮੈਂਟ ਕਰਾਉਣੇ ਚਾਹੀਦੇ ਆ ਜੀ, ਤਾਂ ਕਿ ਸਾਡੀ ਆਪਣੀ ਜਵਾਨੀ ਹੈ ਜਿਹੜੀ ਇਹ ਪਹਿਲਾਂ ਦੀ ਤਰ੍ਹਾਂ ਫੇਰ ਕਾਮਯਾਬ ਹੋਵੇ ਤੇ ਵਧੀਆ ਤਰੀਕੇ ਨਾਲ ਸਾਰੇ ਟੂਰਨਾਮੈਂਟ ਪਿੰਡ ਵਾਲੇ ਨੂੰ ਕਰਾਉਣੇ ਚਾਹੀਦੇ ਆ।
ਸੋ ਵੀਰ ਜੀ, ਪਤਾ ਲੱਗਿਆ ਵੀ ਤੁਹਾਡੇ ਪਿੰਡ ਤੁਸੀਂ ਵੀ ਇੱਕ ਟੂਰਨਾਮੈਂਟ ਕਰਾ ਰਹੇ ਨੇ ਜੀ ਪਿੰਡ ਤਿਊੜ ਦੇ ਵਿੱਚ।
ਹਾਂਜੀ। ਇਹ ਜੀ ਹੁਣ ਅਸੀਂ ਆਪਣਾ ਥੋੜ੍ਹੇ ਕੁ ਦਿਨਾਂ 'ਚ ਮੀਟਿੰਗ ਕਰਨੀ ਹੈ ਜੀ। ਦਸੰਬਰ ਜਾਂ ਜਨਵਰੀ ਦੇ ਵਿੱਚ ਸਾਡੇ ਪਿੰਡ ਤਿਊੜ ਵੀ ਟੂਰਨਾਮੈਂਟ ਵਧੀਆ ਤਰੀਕੇ ਨਾਲ, ਪੁਰਾਣਾ ਟੂਰਨਾਮੈਂਟ ਹੈ ਜੀ, ਉਹ ਵੀ ਅਸੀਂ ਹੁਣ ਜਲਦੀ ਤੋਂ ਜਲਦੀ ਤਰੀਕਾ ਨੋਟ ਕਰਕੇ ਤੇ ਜਲਦੀ ਤੋਂ ਜਲਦੀ ਆਪਾਂ ਉਹਨਾਂ ਦਾ ਪੋਸਟਰ ਰਿਲੀਜ਼ ਕਰਕੇ ਤੇ ਉਹ ਟੂਰਨਾਮੈਂਟ ਵੀ ਆਪਾਂ ਨੇ ਜਲਦੀ ਤੋਂ ਜਲਦੀ ਕਰ ਦੇਣਾ ਜੀ।
ਫੁੱਟਬਾਲ ਐਸੋਸੀਏਸ਼ਨ ਮੋਹਾਲੀ ਵੱਲੋਂ ਤੁਹਾਨੂੰ ਕੁਰਾਲੀ ਫੁੱਟਬਾਲ ਕਲੱਬ ਜੋ ਬਣਿਆ ਹੈ, ਸਾਰੇ ਮੈਂਬਰ ਸਾਹਿਬਾਨ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਤੁਸੀਂ ਬਹੁਤ ਹੀ ਵੱਡਾ ਪ੍ਰੋਗਰਾਮ ਉਲੀਕਿਆ ਹੈ, ਜੋ ਅੱਜ ਇੱਥੇ ਪਹੁੰਚਣ ਤੇ ਮੈਂ ਦੇਖਿਆ ਕਿਉਂਕਿ ਗਰਾਊਂਡ ਦੀ ਜੋ ਸਫਾਈ ਹੈ, ਇਹ ਬਿਲਕੁਲ ਇੱਕ ਪ੍ਰੋਫੈਸ਼ਨਲ ਗਰਾਊਂਡ ਲੱਗਦਾ ਸਾਡਾ। ਦੂਜਾ, ਜੋ ਸਾਡੀ ਇੱਥੇ ਕੋਈ ਟੁੱਟ ਭੱਜ ਕਰਨ ਵਾਲੀ ਸੀਗੀ, ਉਹ ਵੀ ਇਹਨਾਂ ਨੇ ਸਾਰੀ ਰਿਪੇਅਰ ਕਰਾਈ ਹੈ। ਜਾਲੀਆਂ ਨੂੰ ਰੰਗ ਬਿਲਕੁਲ ਨਵਾਂ ਹੈ। ਟੀਮਾਂ 'ਚ ਉਤਸ਼ਾਹ ਭਰਨ ਲਈ ਆਉਣ ਵਾਲੇ ਦਿਨਾਂ ਵਿੱਚ ਜਿਸ ਦਾ ਰਿਜ਼ਲਟ ਆਉਣਾ ਹੈ, ਉਹ ਸਾਡੀ ਨਰਸਰੀ ਹੈ। 14 ਸਾਲ ਤੋਂ 17 ਸਾਲ ਦੇ ਜੋ ਮੈਚ ਕਰਾਏ ਹਨ, ਉਹਦੇ ਰਿਜ਼ਲਟ ਜੋ ਆਉਣੇ ਨੇ, ਉਹ 2 ਸਾਲਾਂ ਬਾਅਦ ਸਾਰਿਆਂ ਦੇ ਆਪਣੇ ਅੱਖਾਂ ਦੇ ਸਾਹਮਣੇ ਹੋਣਗੇ। ਸੋ ਇਹ ਜੋ ਫਾਈਨਲ ਮੈਚ ਹੈ, ਦੋਨਾਂ ਟੀਮਾਂ ਨੂੰ ਮੈਂ ਮੁਬਾਰਕਬਾਦ ਦਿੰਦਾ। ਜਿੰਨੀਆਂ ਵੀ ਟੀਮਾਂ ਨੇ ਪਾਰਟੀਸਪੇਸ਼ਨ ਕੀਤੀ ਹੈ, ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹਾਂ ਤੇ ਜ਼ਿਲ੍ਹਾ ਫੁੱਟਬਾਲ ਐਸੋਸੀਏਸ਼ਨ ਵੱਲੋਂ 3100 ਰੁਪਈਆ ਤੇ ਦੋ ਫੁੱਟਬਾਲ ਆਪਣਾ ਹੌਸਲਾ ਅਫਜ਼ਾਈ ਲਈ ਕਲੱਬ ਦੇ ਦਿੰਦਾ ਹਾਂ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਮੇਰੇ ਵੱਲੋਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਤੇ ਆਸ ਕਰਦਾ ਆਉਣ ਵਾਲੇ ਦਿਨਾਂ 'ਚ ਇਸ ਤੋਂ ਵੀ ਵਧੀਆ ਪ੍ਰੋਗਰਾਮ ਇਹ ਉਲੀਕਦੇ ਰਹਿਣਗੇ ਤੇ ਅਸੀਂ ਹਮੇਸ਼ਾ ਇਹਨਾਂ ਦਾ ਸਾਥ ਦਿੰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਰਾਲੀ ਦੇ ਸਿੰਘਪੁਰਾ ਰੋਡ ਤੇ ਜਿਹੜਾ ਸਟੇਡੀਅਮ ਹੈ, ਉਸ ਦੇ ਵਿੱਚ ਫੁੱਟਬਾਲ ਦਾ ਟੂਰਨਾਮੈਂਟ ਕਰਵਾਇਆ ਗਿਆ, ਤੁਸੀਂ ਵੀ ਹਾਜ਼ਰੀ ਭਰੀ ਹੈ ਜੀ, ਕੀ ਕਹਿਣਾ ਚਾਹੋਗੇ ਜੀ?
ਅੱਜ ਜੋ ਇੱਥੇ ਇੱਕ ਬਹੁਤ ਜ਼ਿਆਦਾ ਮੈਂ ਫਾਈਨਲ ਦੇਖ ਸਕਿਆ। ਵੈਸੇ 22 ਤਰੀਕ ਤੋਂ ਇਹ ਟੂਰਨਾਮੈਂਟ ਲਗਾਤਾਰ ਚੱਲ ਰਿਹਾ, ਜਿਹਦੇ ਵਿੱਚ ਕਿ 22 ਟੀਮਾਂ ਨੇ ਸਾਡੇ ਮੋਹਾਲੀ ਜ਼ਿਲ੍ਹੇ ਤੇ ਰੋਪੜ ਜ਼ਿਲ੍ਹੇ ਤੋਂ ਹਿੱਸਾ ਲਿਆ ਤੇ ਅੰਡਰ 14 ਵੀ ਚਾਰ ਟੀਮਾਂ ਨੇ ਇਹਦੇ ਵਿੱਚ ਹਿੱਸਾ ਲਿਆ। ਜਿਹੜੇ ਫਾਈਨਲ ਮੈਚ ਮੈਂ ਵੇਖਿਆ, ਬਹੁਤ ਜ਼ਿਆਦਾ ਰੋਪੜ ਜ਼ਿਲ੍ਹੇ ਦੇ ਚਤਾਮਲੀ ਪਿੰਡ ਦੀ ਟੀਮ ਤੇ ਸਾਡੇ ਸ਼ਹਿਰ ਕੁਰਾਲੀ ਦੀ ਟੀਮ ਵਿਚਕਾਰ ਫਾਈਨਲ ਖੇਡਿਆ ਗਿਆ, ਜੋ ਕਿ ਬਹੁਤ ਜ਼ਿਆਦਾ ਫਸਵਾਂ ਮੈਚ ਸੀ। ਅੱਜ ਇਹ ਮੈਚ ਦੇਖ ਕੇ ਪੁਰਾਣੇ ਦਿਨ ਜੋ ਸਾਡੇ ਫੁੱਟਬਾਲ ਦੇ ਹੁੰਦੇ ਸੀ, ਉਹ ਯਾਦ ਆ ਗਏ। ਕਿਵੇਂ ਕਿਵੇਂ ਇੱਥੋਂ ਨਾਮ ਰੈਣ ਜੀ ਦੀ ਬਦੌਲਤ, ਪਰਵਿੰਦਰ ਜੀ, ਬਹੁਤ ਵੱਡੇ ਵੱਡੇ ਇੱਥੋਂ ਫੁੱਟਬਾਲ ਦੇ ਸਟਾਰ ਨਿਕਲੇ। ਪਰ ਅੱਜ ਸਾਡੇ ਜਿਵੇਂ ਨੌਜਵਾਨ ਇੱਥੇ ਖੇਡੇ ਹੈ, ਮੈਨੂੰ ਲੱਗ ਰਿਹਾ ਉਹ ਦੌਰ ਕੁਰਾਲੀ 'ਚ ਦੁਬਾਰੇ ਵਾਪਸ ਆ ਰਿਹਾ। ਬਹੁਤ ਜ਼ਿਆਦਾ ਫਸਵਾਂ ਮੈਚ ਮੋਹਾਲੀ ਤੇ ਜੋ ਚਤਾਮਲੀ ਦੇ ਵਿੱਚ ਖੇਡਿਆ ਗਿਆ, ਜਿਹੜਾ ਕਿ ਦੋਨੇ ਟੀਮਾਂ ਪੂਰੇ ਟਾਈਮ 'ਚ ਬਰਾਬਰ ਰਹੀਆਂ ਤੇ ਪੈਨਲਟੀ ਕਾਰਨਰ 'ਚ ਉਹਦੇ ਵਿੱਚ ਚਤਾਮਲੀ ਟੀਮ ਜੇਤੂ ਰਹੀ। ਮੈਂ ਵਧਾਈ ਦਿੰਦਾ ਚਤਾਮਲੀ ਟੀਮ ਨੂੰ ਤੇ ਆਪਣੀ ਕੁਰਾਲੀ ਸ਼ਹਿਰ ਦੀ ਟੀਮ ਨੂੰ ਵੀ, ਉਹ ਵੀ ਬਹੁਤ ਵਧਾਈ ਦੀ ਪਾਤਰ ਹੈ, ਜਿਹੜਾ ਐਡਾ ਵਧੀਆ ਖੇਡੇ ਤੇ ਪੂਰੇ ਖੇਡ ਭਾਵਨਾ ਨਾਲ ਦੋਨੇ ਟੀਮਾਂ ਖੇਡੀਆਂ। ਨਹੀਂ ਤੇ ਕਈ ਵਾਰ ਜਿਹੜਾ ਲੋਕਲ ਗਰਾਊਂਡ ਹੁੰਦਾ, ਉੱਥੇ ਟੀਮਾਂ ਥੋੜ੍ਹਾ ਬਹੁਤਾ ਪਾਰਸ਼ੈਲਿਟੀ ਕਰਦੀਆਂ, ਪਰ ਨਹੀਂ, ਸਾਡੀ ਟੀਮ ਨੇ ਬਿਲਕੁਲ ਇਮਾਨਦਾਰੀ ਨਾਲ, ਖੇਡ ਭਾਵਨਾ ਨਾਲ ਇਹ ਮੈਚ ਖੇਡਿਆ ਤੇ ਕਾਮਨਾ ਕਰਦਾ ਕਿ ਉਹੀ ਦੌਰ, ਪੁਰਾਣਾ ਦੌਰ ਸਾਡਾ ਫੁੱਟਬਾਲ ਦਾ ਇਸ ਸ਼ਹਿਰ 'ਚ ਪਰਤੇ ਤੇ ਸਾਡੇ ਨੌਜਵਾਨ ਅੱਗੇ ਵਧਣ।
ਬਾਕੀ ਟੀਮਾਂ ਵੀ ਇੱਥੇ ਇਸੇ ਗਰਾਊਂਡ 'ਚ ਬਾਕੀ ਖੇਡਾਂ ਬਹੁਤ ਵਧੀਆ ਚੱਲਦੀਆਂ, ਪਰ ਫੁੱਟਬਾਲ ਲਈ ਇਹ ਗਰਾਊਂਡ ਬਹੁਤ ਜ਼ਿਆਦਾ ਮਿਹਨਤ ਵੀ ਕਰ ਰਹੇ ਸਾਰੇ। ਇਹਦਾ KURALI ਫੁੱਟਬਾਲ ਕਲੱਬ ਵੀ ਬਹੁਤ ਜ਼ਿਆਦਾ ਮਿਹਨਤ ਕਰਦਾ। ਕਾਮਨਾ ਕਰਦਾ, ਅੱਜ ਇਹਨਾਂ ਨੇ ਧੰਮਾ ਜੀ ਨੂੰ ਇੱਥੇ ਆਪਣਾ ਕੋਚ ਨਿਯੁਕਤ ਕੀਤਾ ਹੈ, ਉਹ ਸਾਡੇ ਸ਼ਹਿਰ ਦੇ ਨੌਜਵਾਨਾਂ ਨੂੰ, ਸਾਡੀ ਪਨੀਰੀ ਨੂੰ, ਸਾਡਾ ਉਹ ਨਾਂ ਰੋਸ਼ਨ ਕਰਨ ਸ਼ਹਿਰ ਦਾ, ਸਾਡੇ ਇਲਾਕੇ ਦਾ, ਸਾਡੇ ਜ਼ਿਲ੍ਹੇ ਦਾ, ਸਾਡੇ ਬੱਚੇ, ਤੇ ਬੜੀ ਖੁਸ਼ੀ ਹੋਏਗੀ ਜੇ ਪੁਰਾਣੇ ਟਾਈਮ ਦਿਨ ਇੱਥੇ ਵਾਪਸ ਆਉਣ।
ਬਹੁਤ ਖੁਸ਼ੀ ਹੈ ਇੰਨੀ ਰੌਣਕ ਦੇਖ ਕੇ। ਗੱਲ ਇਹ ਹੈ ਕਿ ਸਾਡੇ ਕੋਲ ਗਰਾਊਂਡ ਇੱਕੋ ਹੈ, ਜਿੰਨਾ ਹੁਣ ਫੁੱਟਬਾਲ ਦਾ ਸ਼ੌਕ ਹੈ, ਸਾਡੇ ਕੋਲ ਗਰਾਊਂਡ ਜ਼ਿਆਦਾ ਚਾਹੀਦੇ ਨੇ, ਲੇਕਿਨ ਇਸ ਗਰਾਊਂਡ ਨੂੰ ਦਾ ਪਲੇਇੰਗ ਟਾਈਮ ਜ਼ਿਆਦਾ ਕਰਨ ਵਾਸਤੇ ਮੈਂ ਜਦੋਂ ਵੀ ਆਉਂਦਾ, ਮੇਰੇ ਦਿਮਾਗ 'ਚ ਇੱਕ ਗੱਲ ਆਉਂਦੀ ਹੈ ਕਿ ਇੱਥੇ ਲਾਈਟਾਂ ਲੱਗਣੀਆਂ ਚਾਹੀਦੀਆਂ ਤਾਂ ਕਿ ਸ਼ਾਮ ਨੂੰ ਪ੍ਰੈਕਟਿਸ ਹੋਵੇ ਗਰਮੀਆਂ 'ਚ ਤੇ ਅਸੀਂ ਆ ਕੇ ਦੇਖੀਏ, ਸ਼ਾਮ ਨੂੰ ਚਾਹੇ 10 ਵਜੇ ਤੱਕ ਹੋਵੇ। ਮੇਰੇ ਕੋਲ ਜਿੰਨੀ ਕੋਸ਼ਿਸ਼ ਹੋ ਸਕਦੀ ਹੈ, ਹੋ ਸਕਦੀ ਹੋ ਜਾਏ। ਮੈਂ ਇਹਨਾਂ ਨੂੰ ਪ੍ਰੋਮਿਸ ਕੀਤਾ ਕਿ 31 ਮਾਰਚ ਤੱਕ ਆਪਾਂ ਇੱਥੇ ਲਾਈਟਾਂ, ਸਟੈਂਡਰਡ ਲਾਈਟਾਂ ਇੱਥੇ ਲਵਾ ਦੇਣੀਆਂ। ਬਹੁਤ ਬਹੁਤ ਜ਼ਰੂਰੀ ਹੈ। ਇੱਥੇ ਮਿਨਿਸਟਰ ਕਮਿਸ਼ਨਰ ਸਾਡੇ ਸਾਰੇ ਆਪਣੇ ਨੇ, ਚਾਹੇ ਮਿਨਿਸਟਰਾਂ ਕੋਲ ਜਾਣਾ ਪਵੇ ਤਾਂ ਬਹੁਤ ਹੀ ਜ਼ਰੂਰੀ ਹੈ। ਇਹਦੇ ਵਾਸਤੇ ਸਾਨੂੰ ਬਸ ਇਹ ਹੈ ਕਿ ਮੇਨਟੇਨੈਂਸ ਸਾਨੂੰ ਬਹੁਤ ਬੜੀ ਆਪਣੀ ਰੱਖਣੀ ਪੈਣੀ ਤੇ ਇੱਥੇ ਗਰਾਊਂਡ ਤੇ। Thank you very much. Growth ਆਪਣੇ ਸ਼ਹਿਰ 'ਚ ਹੈ, ਫੁੱਟਬਾਲ ਤਾਂ ਅੱਗੇ ਅੱਗੇ ਜਾਣੀ ਚਾਹੀਦੀ ਹੈ। ਸਾਡੇ ਕੋਲ ਟੈਲੈਂਟ ਬੜੀ ਹੈ, ਕੋਈ ਕਮੀ ਨਹੀਂ ਹੈ। ਦੂਜੀ ਗੱਲ ਮੈਂ ਕਹਿੰਦਾ ਸਕੂਲ ਦੇ ਪ੍ਰਿੰਸੀਪਲਾਂ ਨੂੰ ਕਿ ਪਲੀਜ਼ ਆਪਣੇ ਸਕੂਲ 'ਚ ਫੁੱਟਬਾਲ ਜ਼ਰੂਰ ਖਿਲਾਓ, ਕਿਉਂਕਿ ਸਭ ਤੋਂ ਸਸਤੀ ਔਰ ਸਭ ਤੋਂ ਵਧੀਆ ਗੇਮ ਹੈ। ਮੁੰਡਿਆਂ ਨੂੰ ਨਹੀਂ ਇਕੱਲੇ, ਕੁੜੀਆਂ ਨੂੰ ਵੀ ਖਿਲਾਓ। Thank you very much.
ਉਹ ਜੀਤੀ ਉਹਨੀ ਆ ਗਏ, ਮਾੜਾ ਜਿਹਾ ਰਿਸੀਵ ਕਰ ਲਓ।